ਗੱਲ ਅਮਨ ਨੂੰ ਨਾਲ ਲੈ ਕੇ
ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ dhaliwal ਦਾ ਅੱਜ ਦਾ ਚੋਣ ਦਾ ਸਫ਼ਰ ਸ਼ੁਰੂ ਹੋ ਚੁੱਕਿਆ ਹੈ। ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਦੇ ਪਿੰਡ ਖਤਰਾਏ ਕਲਾਂ ਦੇ ਵਿੱਚ ਮੀਟਿੰਗਾਂ ਦਾ ਦੌਰ ਚਾਲੂ ਹੈ। ਮੀਟਿੰਗਾਂ ਕੀਤੀਆਂ ਜਾ ਰਹੀਆਂ, ਚੋਣ ਪ੍ਰਚਾਰ ਮੀਟਿੰਗਾਂ ਦੇ ਜ਼ਰੀਏ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁਲਦੀਪ ਸਿੰਘ dhaliwal ਅਹ, ਇਸ ਦਿਨ ਦੀ ਸ਼ੁਰੂਆਤ ਕੀਤੀ ਹੈ, ਘਰੋਂ ਨਿਕਲ ਕੇ ਹੀ ਅਹ, ਖਤਰਾਏ ਕਲਾਂ ਪਿੰਡ ਦੇ ਵਿੱਚ ਪੁੱਜੇ ਹੈ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ। ਇਸ ਤੋਂ ਬਾਅਦ ਅਹ, ਕੁਲਦੀਪ ਸਿੰਘ dhaliwal ਜਿਹੜੇ ਅਹ, ਅਟਾਰੀ ਅਹ, ਅਹ, ਦੇ ਵਿੱਚ ਜਾਊਗੇ, ਉਸ ਤੋਂ ਬਾਅਦ ਅਜਨਾਲੇ ਦੇ ਵਿੱਚ ਰੈਲੀ ਹੈ। ਸੋ ਸਾਰਾ ਦਿਨ ਲਗਾਤਾਰ ਮੀਟਿੰਗਾਂ ਦਾ ਦੌਰ ਤੋਂ ਬਾਅਦ ਇਹ ਸਫ਼ਰ ਰਾਤ ਵੇਲੇ ਇਸ ਦੀ ਸਮਾਪਤੀ ਹੋਏਗੀ। ਸੋ ਦੇਖਦੇ ਹਾਂ ਕਿ ਕਿਵੇਂ ਅਹ, ਜਿਹੜਾ ਲੋਕਾਂ ਨੂੰ ਵੋਟ ਬੈਂਕ ਜਿਹੜਾ ਹਾਸਿਲ ਕਰਨ ਦੀ ਕੁਲਦੀਪ ਸਿੰਘ dhaliwal ਕੋਸ਼ਿਸ਼ ਕਰਦੇ ਨੇ। ਕੱਲ੍ਹ ਚੋਣ ਪ੍ਰਚਾਰ ਤੋਂ ਪਹਿਲਾਂ, ਰਵਾਨਾ ਹੋਣ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਵਰਕਰਾਂ ਨਾਲ ਮੀਟਿੰਗ ਕਰਦੇ ਨਜ਼ਰ ਆ ਰਹੇ ਆ। ਸੋ dhaliwal ਸਾਹਿਬ ਨਾਲ ਗੱਲ ਕਰਾਂਗੇ ਕਿ ਅਹ, ਕੀ ਕਹਿਣਾ ਚਾਹੋ।
ਸਭ ਜਗ੍ਹਾ ਕੋਈ ਨਹੀਂ ਬੱਚੇ
dhaliwal ਸਾਹਿਬ, ਤੁਸੀਂ ਅਹ, ਉਮੀਦਵਾਰ ਵੀ ਹੋ, ਨਾਲ ਕੈਬਨਿਟ ਮੰਤਰੀ ਹੋ, ਪੰਜਾਬ ਭਰ ਤੋਂ ਲੋਕ ਤੁਹਾਡੇ ਕੋਲ ਤੁਹਾਨੂੰ ਮਿਲਣ ਆ ਰਹੇ, ਕਿੰਨੀ ਕੁ ਅਹ, ਮੁਸ਼ਕਲਾਂ ਹੁੰਦੀਆਂ ਵਾ ਕਿਉਂਕਿ ਲੋਕਾਂ ਨੂੰ ਵੀ ਮਿਲਣਾ, ਨਾਲ ਪ੍ਰਚਾਰ ਵੀ ਕਰਨਾ?
ਨਾ, ਕੋਈ ਨਹੀਂ, ਸਾਡੀ ਡਿਊਟੀ ਹੈ।
ਹੂੰ।
ਪਹਿਲਾਂ ਸਵੇਰੇ ਲੋਕਾਂ ਦੇ ਦੁੱਖ ਸੁੱਖ ਸੁਣੀਦੇ, ਲੋਕਾਂ ਦੇ ਦੁੱਖ ਸੁੱਖ ਸੁਣ ਕੇ, ਲੋਕਾਂ ਦੇ ਕੰਮ ਕਰਾ ਕੇ, ਤੁਸੀਂ ਦੇਖੋ ਕਿੱਦਾਂ ਲੋਕ ਚੜੇ ਆਏ ਤੇ ਸ਼ਾਮ ਤੱਕ ਹੁਣ ਆਪਣਾ ਚੋਣ ਪ੍ਰਚਾਰ ਕਰਾਂ।
ਹੂੰ। ਰਾਤੀ ਵੀ ਜੋ ਸਾਨੂੰ ਪਤਾ ਲੱਗਾ ਤੁਸੀਂ ਦੋ ਢਾਈ ਤਿੰਨ ਵਜੇ ਆਏ ਹੋ, ਸਵੇਰੇ ਤੁਸੀਂ ਫੇਰ ਨਿਕਲਣ ਲੱਗੇ। ਖਾਣਾ ਅਹ, ਕਿਸ ਪਰਿਵਾਰ ਨੂੰ ਕਿਵੇਂ ਸਮਾਂ ਦਿੰਦੇ ਹੋ?
ਸਾਡੀ ਗੱਡੀ ਗੱਡੀ 'ਚ ਰੱਖਿਆ, ਪਰਿਵਾਰ ਪਰਿਵਾਰ ਨੂੰ ਸਮਾਂ ਲੱਭਣ ਡਿਆ, ਲੋਕਾਂ ਨੂੰ ਨਹੀਂ ਮਿਲਦਾ ਸਮਾਂ।
ਕਿੰਨਾ ਮੁਕਾਬਲਾ ਕਿੰਨਾ ਮੰਨਦੇ ਹੋ?
ਕਿਸੇ ਦਾ ਵੀ ਨਹੀਂ।
ਸੋ ਕੁਲਦੀਪ ਸਿੰਘ dhaliwal ਪ੍ਰਚਾਰ ਤੋਂ ਪਹਿਲਾਂ ਘਰੋਂ ਰਵਾਨਾ ਹੋਏ ਆ। ਸੋ ਅੱਜ ਚੌਵੀ ਘੰਟੇ ਕੁਲਦੀਪ ਸਿੰਘ dhaliwal ਦੇ ਨਾਲ ਜਿੰਨਾ ਵੀ ਪ੍ਰਚਾਰ ਕਰਨ ਜਾਊਗੇ, ਆਪਾਂ ਇਹਨਾਂ ਦੇ ਨਾਲ ਰਵਾਂਗੇ, ਦੇਖਾਂਗੇ ਕਿ ਕਿਵੇਂ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਲੋਕਾਂ ਦਾ ਵੋਟ ਬੈਂਕ ਹਾਸਲ ਕਰਨ ਦੀ।
ਹਾਂ, ਗੱਲ ਅਮਨ ਨੂੰ ਨਾਲ ਲੈ ਕੇ
ਕੁਲਦੀਪ ਸਿੰਘ ਧਾਲੀਵਾਲ ਦਾ ਅੱਜ ਦਾ ਚੋਣ ਦਾ ਸਫ਼ਰ ਸ਼ੁਰੂ ਹੋ ਚੁੱਕਿਆ ਹੈ। ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਦੇ ਪਿੰਡ ਖਤਰਾਏ ਕਲਾਂ ਦੇ ਵਿੱਚ ਮੀਟਿੰਗਾਂ ਦਾ ਦੌਰ ਚਾਲੂ ਹੈ। ਮੀਟਿੰਗਾਂ ਕੀਤੀਆਂ ਜਾ ਰਹੀਆਂ, ਚੋਣ ਪ੍ਰਚਾਰ ਮੀਟਿੰਗਾਂ ਦੇ ਜ਼ਰੀਏ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁਲਦੀਪ ਸਿੰਘ ਧਾਲੀਵਾਲ ਇਸ ਦਿਨ ਦੀ ਸ਼ੁਰੂਆਤ ਕੀਤੀ ਹੈ, ਘਰੋਂ ਨਿਕਲ ਕੇ ਹੀ ਖਤਰਾਏ ਕਲਾਂ ਪਿੰਡ ਦੇ ਵਿੱਚ ਪੁੱਜੇ ਹੈ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ। ਇਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਅਟਾਰੀ ਦੇ ਵਿੱਚ ਜਾਊਗੇ, ਉਸ ਤੋਂ ਬਾਅਦ ਅਜਨਾਲੇ ਦੇ ਵਿੱਚ ਰੈਲੀ ਹੈ। ਸੋ ਸਾਰਾ ਦਿਨ ਲਗਾਤਾਰ ਮੀਟਿੰਗਾਂ ਦਾ ਦੌਰ ਤੋਂ ਬਾਅਦ ਇਹ ਸਫ਼ਰ ਰਾਤ ਵੇਲੇ ਇਸ ਦੀ ਸਮਾਪਤੀ ਹੋਏਗੀ। ਸੋ ਦੇਖਦੇ ਹਾਂ ਕਿ ਕਿਵੇਂ ਜਿਹੜਾ ਲੋਕਾਂ ਨੂੰ ਵੋਟ ਬੈਂਕ ਜਿਹੜਾ ਹਾਸਿਲ ਕਰਨ ਦੀ ਕੁਲਦੀਪ ਸਿੰਘ ਧਾਲੀਵਾਲ ਕੋਸ਼ਿਸ਼ ਕਰਦੇ ਨੇ।
ਆਪ ਪਾਰਟੀ ਦੇ ਉਮੀਦਵਾਰ ਰਾਜ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਪਾਰਲੀਮੈਂਟ 'ਚ ਭੇਜੀਏ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਇਲਾਕੇ ਦੇ ਕੰਮ, ਸਾਡੇ ਸਟੇਟ ਦੇ ਕੰਮ ਅਤੇ ਮੁੱਦੇ ਪਾਰਲੀਮੈਂਟ 'ਚ ਉਠਾਉਣ ਦੇ ਇਹ ਸਮਰੱਥ ਨੇ। ਇਸ ਕਰਕੇ ਇਹਨਾਂ ਦਾ ਉੱਥੇ ਜਾਣਾ ਬਹੁਤ ਜ਼ਰੂਰੀ ਹੈ। ਔਰ ਦੋ ਚਾਰ ਗੱਲਾਂ ਮੈਂ ਕਰਨੀਆਂ, ਜ਼ਿਆਦੀਆਂ ਨਹੀਂ ਕਰਨੀਆਂ। ਤੇ ਨਸ਼ਿਆਂ ਦੇ ਮੁੱਦੇ ਨੇ, ਇਹਨਾਂ ਦੇ ਹਿਸਾਬ ਜਾ ਕੇ ਆਵਾਜ਼ ਉਠਾਉਣਗੇ ਤੇ ਇਸ ਕਰਕੇ ਇਹਨਾਂ ਦਾ ਸਾਡਾ ਸਾਥ ਦਈਏ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣਾ ਹੀ ਪਰਿਵਾਰ ਹੈ, ਇਹ ਸਾਰੇ ਪਿੰਡ ਆਪਣੇ ਆ।
ਦੱਸੋ ਘਰੇ ਬਹਿ ਕੇ।
ਹਾਂ, ਗੱਲ ਅਮਨ ਨੂੰ ਨਾਲ ਲੈ ਕੇ
ਕੁਲਦੀਪ ਸਿੰਘ ਧਾਲੀਵਾਲ ਨੂੰ ਜਿਵੇਂ ਹੀ ਥੋੜਾ ਜਿਹਾ ਸਮਾਂ ਮਿਲਿਆ, ਉਹ ਉਸ ਸਮੇਂ ਦੇ ਵਿੱਚੋਂ ਨਾਲ ਹੀ ਬ੍ਰੇਕਫਾਸਟ ਉਹਨਾਂ ਨੇ ਕਰਨਾ ਸ਼ੁਰੂ ਕੀਤਾ, ਕਿਉਂਕਿ ਰਾਤੀ ਤਿੰਨ ਵਜੇ ਕੁਲਦੀਪ ਸਿੰਘ ਧਾਲੀਵਾਲ ਘਰ ਵਾਪਿਸ ਜਿਹੜੇ ਮੀਟਿੰਗਾਂ ਤੋਂ ਪਰਤੇ ਸੀ ਤੇ ਸਵੇਰੇ ਉਹ ਜਲਦੀ ਹੀ ਘਰੋਂ ਨਿਕਲ ਗਏ। ਸੋ ਹੁਣ ਉਹਨਾਂ ਨੂੰ ਥੋੜਾ ਜਿਹਾ ਸਮਾਂ ਮਿਲਿਆ ਤੇ ਉਹ ਬ੍ਰੇਕਫਾਸਟ ਕਰਦੇ ਜ਼ਰੂਰ ਉਸ ਸਮੇਂ ਦੇ ਵਿੱਚ।
ਹਾਂ, ਗੱਲ ਅਮਨ ਨੂੰ ਨਾਲ ਲੈ ਕੇ
ਮੀਟਿੰਗਾਂ ਤੋਂ ਬਾਅਦ ਹੁਣ ਕੁਲਦੀਪ ਸਿੰਘ ਧਾਲੀਵਾਲ ਤੀਸਰੀ ਜਿਹੜੀ ਰੈਲੀ ਲਈ ਰਵਾਨਾ ਹੋ ਰਹੇ ਆ।
ਸਿੱਧੇ
ਸੋ ਅਸੀਂ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਗੱਡੀ ਦੇ ਵਿੱਚ ਬਵਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੁਲਦੀਪ ਸਿੰਘ ਧਾਲੀਵਾਲ ਦਾ ਸਫ਼ਰ ਸਾਰੇ ਦਿਨ ਦਾ ਕਿਵੇਂ ਦਾ ਰਹੇਗਾ।
ਬਦਮਾਸ਼ ਸਿੱਧੀ ਨਹੀਂ ਥੋੜਾ।
ਠਹਿਰ ਜਾਓ, ਠਹਿਰ ਜਾਓ, ਆ ਜਾਓ।
ਇੱਕ ਮਿੰਟ, ਇੱਕੋ ਇੱਕੋ ਸੈਕਿੰਡ, ਇੱਕੋ ਸੈਕਿੰਡ।
ਮੰਤਰੀ ਸਾਹਿਬ, ਇੱਕ ਬੇਨਤੀ ਜੀ, ਮਾਮਾ ਜੀ ਦੇਸਾ ਹੋ।
ਹਾਂ, ਉੱਥੇ ਜਾਊਂਗਾ ਕੱਲ੍ਹ ਹੀ ਸ਼ਾਇਦ ਜਾਊਂਗਾ।
ਹੈਂ? ਜ਼ਰੂਰੀ ਹਾਜ਼ਰੀ ਭਰਨੀ ਜੇ।
ਸੋ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਅਸੀਂ ਗੱਡੀ 'ਚ ਮੌਜੂਦ ਹਾਂ। ਲਗਾਤਾਰ ਸਵੇਰ ਦੀ ਦੋ ਮੀਟਿੰਗਾਂ ਕਰ ਚੁੱਕੇ ਆ, ਤੀਸਰੀ ਮੀਟਿੰਗ ਲਈ ਕੁਲਦੀਪ ਸਿੰਘ ਧਾਲੀਵਾਲ ਰਵਾਨਾ ਹੋਏ ਆ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਲਈ ਉਸ ਲਈ ਮੁਸ਼ਕਲ ਹੋ ਜਾਂਦਾ ਸਫ਼ਰ, ਕਿਉਂਕਿ ਪੰਜਾਬ ਦੇ ਕੈਬਨਿਟ ਮੰਤਰੀ ਵੀ ਹੈ, ਉਹਨਾਂ ਦੀ ਲੋਕਾਂ ਦੀ ਸਮੱਸਿਆਵਾਂ ਵੀ ਸੁਣਨੀਆਂ, ਮੁਸ਼ਕਲਾਂ ਵੀ ਸੁਣਨੀਆਂ ਵਾ ਤੇ ਨਾਲ ਪ੍ਰਚਾਰ ਵੀ ਕਰਨਾ। ਸਵੇਰੇ ਦੇ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਕੁਲਦੀਪ ਸਿੰਘ ਧਾਲੀਵਾਲ ਸਵੇਰੇ ਨੌਂ ਵਜੇ ਉੱਠੇ ਆ, ਹਾਲਾਂਕਿ ਰਾਤੀ ਤਿੰਨ ਵਜੇ ਵਾਪਿਸ ਆਏ ਸੀ। ਸੌਣ ਦਾ ਸਮਾਂ ਬਹੁਤ ਘੱਟ ਮਿਲਦਾ। ਧਾਲੀਵਾਲ ਸਾਹਿਬ, ਸੌਣ ਦਾ ਸਮਾਂ ਬਹੁਤ ਘੱਟ ਆ, ਲਗਾਤਾਰ ਪ੍ਰਚਾਰ ਕਰਨਾ ਤੇ ਨਾਲ ਹੀ ਸਭ ਤੋਂ ਵੱਡੀ ਮੁਸ਼ਕਲ ਹੈ ਕਿ ਤੁਸੀਂ ਕੈਬਨਿਟ ਮੰਤਰੀ ਵੀ ਹੋ, ਲੋਕਾਂ ਦੀ ਮੁਸ਼ਕਲਾਂ ਵੀ ਸੁਣਨੀਆਂ, ਉਹਨਾਂ ਦੇ ਵੀ ਹੱਲ ਕਰਨੇ ਆ।
ਨਹੀਂ, ਸਭ ਗੱਲ ਇਹ ਹੈ ਕਿ ਜਿਹੜੀ ਡਿਊਟੀ ਹੈ ਸਾਡੀ, ਕੈਬਨਿਟ ਮਿਨਿਸਟਰ ਦੀ ਵੀ ਨਿਭਾਉਣੀ ਪੈਂਦੀ ਹੈ।
ਹੂੰ ਹੂੰ
ਪ੍ਰਚਾਰ ਤੇ ਚਲੋ ਹੁਣ ਕਰਨਾ ਹੀ ਹੈ, ਉਮੀਦਵਾਰ ਹੈ, ਪਰ ਸਭ ਤੋਂ ਜ਼ਿਆਦਾ ਇਹ ਹੈ ਕਿ ਸਾਰੇ ਪੰਜਾਬ ਚੋਂ ਲੋਕ ਆ ਜਾਂਦੇ ਆ, ਖਾਸ ਤੌਰ ਤੇ ਐਨ ਆਰ I ਭਰਾ ਬਹੁਤ ਆਉਂਦੇ ਆ, ਤੇ ਉਹ ਵੀ ਮਤਲਬ ਸਾਨੂੰ ਕਰਨਾ ਪੈਂਦਾ।
ਹੂੰ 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 ਹੂੰ
ਔਰ ਮਤਲਬ ਉਹ ਕਰਕੇ ਪਹਿਲਾਂ ਸਵੇਰੇ ਉਹੀ ਮਿਲਦੇ ਆ, ਤਿੰਨ ਚਾਰ ਸੌ ਬੰਦਾ ਸਵੇਰੇ ਸਵੇਰੇ ਮਿਲ ਪੈਂਦਾ, ਉਹ ਕਰਕੇ ਫਿਰ ਆਪਾਂ ਪ੍ਰਚਾਰ ਤੇ ਨਿਕਲ ਜਾਂਦੇ ਬਸ।
ਕੁਲਦੀਪ ਸਿੰਘ ਧਾਲੀਵਾਲ, ਸਭ ਤੋਂ ਪਹਿਲਾਂ ਬਹੁਤ
ਰੋਟੀ ਪਾਣੀ ਬਹੁਤ ਵਧੀਆ।
ਕਦੀ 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 ਇਹ ਨਹੀਂ ਹੁੰਦਾ ਕਿ ਲੋਕਾਂ ਦੀ ਸੇਵਾ ਕਰਨ ਤੋਂ ਵਧੀਆ ਤੁਸੀਂ ਵਿਦੇਸ਼ 'ਚ ਵੀ ਸੈਟਲ ਹੋ ਸਕਦੇ ਸੀ, ਤੁਸੀਂ ਉਹ ਸਾਰਾ ਛੱਡ ਛਡਾ ਕੇ ਆਏ ਹੋ। ਕਦੀ ਮਹਿਸੂਸ ਹੁੰਦਾ ਵਾ ਕਿ ਬੱਚਿਆਂ ਕੋਲ ਜਾ ਕੇ, ਕਿਉਂਕਿ ਕਦੀ ਇਹ ਇੱਕ ਚੀਜ਼ ਹੈ ਕਿ ਹਰ ਬੰਦਾ ਸੋਚਦਾ ਕਿ ਸੱਠ ਸਾਲ ਦੀ ਉਮਰ ਤੋਂ ਬਾਅਦ ਬੱਚਿਆਂ ਕੋਲ ਜਾਵਾਂਗੇ, ਉਹਨਾਂ ਕੋਲ ਰਵਾਂਗੇ, ਸੋਚਿਆ ਸੀ ਕਦੀ?
ਨਹੀਂ, ਇਹ ਤਾਂ ਦੇਖੋ ਬੱਚਿਆਂ ਤੋਂ ਬਿਨਾਂ ਜ਼ਿੰਦਗੀ ਕਾਹਦੀ ਆ, ਪਰਿਵਾਰ ਤੋਂ ਬਿਨਾਂ ਬੰਦਾ ਕਾਹੀ ਜੋਗਾ ਨਹੀਂ ਹੁੰਦਾ।
ਹੂੰ
ਪਰ ਪਾਰਟੀ ਵਾਸਤੇ, ਪੰਜਾਬ ਵਾਸਤੇ ਅਮਰੀਕਨ ਸਿਟੀਜ਼ਨਸ਼ਿਪ ਛੱਡਣੀ ਪਈ। ਔਰ ਉਹ ਜਿਹੜਾ ਦੇਸ਼ ਹੈ ਅਮਰੀਕਾ, ਉਹ ਇਸ ਗੱਲ ਨੂੰ ਆਪਣੀ ਬੜੀ ਹੱਦ ਤੱਕ ਸਮਝਦਾ ਕਿ ਬਸ ਤੁਸੀਂ ਸਾਡੀ ਸਿਟੀਜ਼ਨਸ਼ਿਪ ਛੱਡ ਰਹੇ ਹੋ।
ਹੂੰ ਹੂੰ
ਉਦੋਂ ਉਹਨਾਂ ਨੇ ਮੈਨੂੰ ਉਦੋਂ ਹੀ ਸਪਸ਼ਟ ਕਰਤਾ ਸੀਗਾ ਕਿ ਅਸੀਂ ਦੁਬਾਰਾ ਤੁਹਾਨੂੰ ਅਮਰੀਕਾ ਦੀ ਐਂਟਰੀ ਨਹੀਂ ਦੇਵਾਂਗੇ। ਦਿੱਤੀ ਵੀ ਨਹੀਂ, ਮੰਗੀ ਵੀ ਨਹੀਂ। ਮੈਂ ਕਿਉਂ ਨਹੀਂ ਮੰਗੀ? ਕਿਉਂਕਿ ਮੇਰੇ ਨਾਲ ਇੱਕ ਹੋਰ ਕੈਲੀਫੋਰਨੀਆ ਤੋਂ ਹੀ ਆਏ ਸੀ ਪਾਰਟੀ ਲੀਡਰ ਨੇ, ਜਸਮੀਤ ਸਿੰਘ ਰਾਜਾ ਗਿੱਲ, ਟਾਂਡੇ ਤੋਂ ਸਾਡੇ ਐਮਐਲਏ, ਉਹ ਵੀ ਕੈਲੀਫੋਰਨੀਆ ਤੋਂ ਆਏ।
ਹੂੰ ਹੂੰ
ਉਹਨੇ ਵਿਚਾਰੇ ਨੇ, ਉਹਦੀ ਵੀ ਵਾਈਫ ਤੇ ਬੱਚੇ ਉੱਥੇ ਆ, ਉਹਨੇ ਵੀ ਤਿੰਨ ਚਾਰ ਵਾਰ ਟਰਾਈ ਲਾਈ ਕਿ ਮਤਲਬ ਵੀਜ਼ਾ ਮਿਲ ਜੇ, ਪਰ ਉਹਨਾਂ ਨੇ ਨਹੀਂ ਦਿੱਤਾ।
ਹੂੰ ਹੂੰ
ਉਹ ਉਹਨਾਂ ਨੇ ਦੇਣਾ ਵੀ ਨਹੀਂ।
ਔਰ ਮੈਨੂੰ ਜਦੋਂ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਚੀਜ਼ ਚੁਣਨੀ ਪੈਣੀ, ਜਾਂ ਅਮਰੀਕਾ ਜਾਂ ਇੰਡੀਆ, ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇੰਡੀਆ ਚੁਣੂੰਗਾ।
ਹੂੰ
ਮੈਂ ਅਮਰੀਕਾ ਆਪਣੇ ਬਾਰਾਂ ਤੇਰਾਂ ਸਾਲ ਲਾ ਲਏ ਆ, ਆਪਣੇ ਬੱਚੇ ਜਿਹੜੇ ਉਹਨਾਂ ਨੂੰ ਉਹ ਸੈੱਟ ਹੋ ਗਏ ਆ, ਸਮਝਦੇ ਦੀ ਗੱਲ?
ਹੂੰ ਹੂੰ
ਤੇ ਮਤਲਬ ਇਸ ਕਰਕੇ ਹੁਣ ਕਦੀ ਬਹੁਤਾ ਫੀਲ ਆ, ਪਰ ਉਹਦਾ ਜਿੱਦਾਂ ਬੱਚੇ ਕਾਲ ਕਰਦੇ ਜਦੋਂ ਵੀ ਪਾਪਾ ਤੁਸੀਂ ਹੁਣ ਆ ਨਹੀਂ ਸਕਦੇ ਇੱਥੇ ਜਾਂ ਕਿੱਦਾਂ, ਤੇ ਉਦੋਂ ਥੋੜਾ ਜਜ਼ਬਾਤੀ ਹੋ ਜਾਈਦਾ।
ਹੂੰ
ਹੁਣ ਉਹ ਵੀ ਵਿਚਾਰੇ ਮਿਲਣ ਆਉਂਦੇ ਆ, ਜਿੱਦਾਂ ਵੱਡਾ ਨੂੰਹ ਪੁੱਤ ਆਇਆ, ਪੋਤੇ ਆਏ ਆ, ਫਿਰ ਉਹਨੂੰ ਛੋਟਾ ਆਊਗਾ, ਤੇ ਬਹੁਤ ਜਜ਼ਬਾਤੀ ਤਾਂ ਹੋ ਜਾਈਦਾ, ਪਰ ਜੇ ਫਿਰ ਪੰਜਾਬ ਲਈ ਕੁਝ ਕਰਨਾ ਤੇ ਫਿਰ ਵੀ ਕੁਰਬਾਨੀ ਤਾਂ ਕਰਨੀ ਪਊ।
ਹੂੰ ਕਦੀ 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 ਮਹਿਸੂਸ ਹੁੰਦਾ ਘਰ ਲੇਟ ਜਾਂਦੇ ਹੋ, ਇਹ ਵੀ ਹੋ ਸਕਦਾ ਕਿ ਪਰਿਵਾਰ ਨੂੰ ਜਿਹੜੇ ਤੁਹਾਡੇ ਨਾਲ ਰਹਿੰਦੇ ਆ, ਤੁਹਾਡੀ ਪਤਨੀ ਆ, ਉਹਨਾਂ ਨੂੰ ਨਹੀਂ ਕਦੀ ਕਦੀ ਮਿਲ ਪਾਉਂਦੇ, ਉਹ ਵੀ ਤੁਹਾਡੇ ਨਾਲ?
ਨਹੀਂ ਨਹੀਂ, ਮੈਂ ਮੈਂ ਬਹੁਤ ਮੇਰੇ ਖਿਆਲ ਆਪਣੀ ਨੂੰਹ ਰਾਣੀ ਨੂੰ ਮਿਲਿਆ ਨੂੰ ਮੈਨੂੰ ਅੱਠ ਨੌ ਦਿਨ ਹੋ ਗਏ। ਉਹ ਵੀ ਕੰਮ ਕਰਦੀ, ਸਵੇਰੇ ਛੇ ਵਜੇ ਚੱਲ ਜਾਂਦੀ ਹੈ, ਡੋਰ ਟੂ ਡੋਰ ਕਰਦੀ ਹੈ। ਬੇਟਾ ਔਰ ਪੋਤੇ ਮੇਰੇ ਦੋਵੇਂ ਪੜ੍ਹਦੇ ਆ। ਉਹ ਰਾਤੀ ਹੁਣ ਮੈਂ ਢਾਈ ਵਜੇ ਘਰ ਆਏ, ਪੌਣੇ ਤਿੰਨ ਵਜੇ।
ਹੂੰ
ਮੈਂ ਨਹਾ ਕੇ ਤਿੰਨ ਵਜੇ ਸੁੱਤਾ ਸੀ।
ਹੂੰ
ਤੇ ਤੁਸੀਂ ਦੇਖੋ ਨਾ, ਤਿੰਨ ਵਜੇ ਸੁੱਤਾ ਤੇ ਜਦੋਂ ਮੈਂ ਉੱਠਿਆ ਉਦੋਂ ਸਭ ਲੋਕ ਚਲੇ ਚਲੇ ਗਏ ਘਰੋਂ। ਸਭ ਦੇ ਵਾਈਫ ਹੀ ਇਕੱਲੀ, ਉਹਨਾਂ ਮੈਨੂੰ ਫੜ ਫੜ ਕੇ ਉਠਾਇਆ ਵੀ ਉੱਠੋ, ਟਾਈਮ ਹੋ ਗਿਆ। ਤੇ ਗੱਲ ਇਹ ਹੈ ਕਿ ਫੀਲ ਤੇ ਹੁੰਦਾ ਹੀ। ਮੈਂ I I miss my family. ਹਾਂ, ਮੈਂ ਫੈਮਿਲੀ ਨੂੰ ਮਤਲਬ ਬਹੁਤ ਮਿਸ ਕਰਦਾ। ਹੁਣ ਮੈਨੂੰ ਮਤਲਬ ਇਹ ਅਹਿਸਾਸ ਆ ਆਪਣੇ ਬੱਚਿਆਂ ਦਾ, ਜਦੋਂ ਪੋਤੇ ਕਹਿੰਦੇ ਆ ਕਿ ਦਾਦੂ ਅਮਰੀਕਾ ਨਹੀਂ ਜਾਣਾ, ਤੇ ਉਦੋਂ ਮੈਨੂੰ ਮਤਲਬ ਲੱਗਦਾ ਕਿ ਯਾਰ ਤੇ ਇਹ ਤਾਂ ਔਖਾ ਹੋ ਗਿਆ। ਅਜੇ ਜਿਉਂ ਜਿਉਂ ਬੁੱਢੇ ਹੋਈ ਜਾਵਾਂਗੇ ਤੇ ਉਹ ਤੋਂ ਹੋਰ ਵੀ ਔਖਾ ਹੋਊਗਾ, ਕਿਉਂਕਿ ਉਹਨਾਂ ਦੇਸ਼ਾਂ ਦੇ ਵਿੱਚ ਇਹ ਕੀ ਆ ਕਿ ਉਹ ਲੋਕ ਆਪਣੇ ਕੰਮ ਕਰਦੇ ਆ, ਵਿਚਾਰੇ ਬਿਜੀ ਹੁੰਦੇ ਆ, ਉਹ ਤੇ ਆ ਨਹੀਂ ਸਕਦੇ।
ਹੂੰ
ਆਉਣਗੇ ਕਿਤੇ ਸਾਲ 'ਚ ਦਸ ਦਿਨ ਆ ਗਏ, ਵੀਹ ਦਿਨ ਆ ਗਏ, ਇਹ ਤੋਂ ਵੱਧ ਨਹੀਂ ਆ ਸਕਦੇ। ਉੱਥੇ ਛੁੱਟੀ ਵੀ ਨਹੀਂ ਮਿਲਦੀ, ਕੰਮ ਵੀ ਨਹੀਂ ਮਤਲਬ ਬੰਦ ਹੁੰਦੇ ਆ। ਸੋ ਮਤਲਬ ਸਰ I miss family.
ਹੂੰ ਜਦੋਂ ਰਾਜਨੀਤੀ 'ਚ ਆਏ ਸੀ, ਕਦੀ ਸੋਚਿਆ ਸੀ ਕਿ ਇਹੋ ਜਿਹੀ ਰਾਜਨੀਤੀ ਵੀ ਹੋਏਗੀ, ਤੁਹਾਡੀ ਨਕਲਾਂ ਉਤਾਰੀਆਂ ਜਾਊਗੀਆਂ? ਕਦੀ ਬੱਚਿਆਂ ਨੇ ਕਿਹਾ ਕਿ ਪਾਪਾ ਕਿਹੋ ਜਿਹੀ ਰਾਜਨੀਤੀ ਰਾਜਨੀਤੀ ਚੱਲ ਰਹੀ ਹੈ ਕਿ ਤੁਹਾਡੀਆਂ ਨਕਲਾਂ ਉਤਾਰੀਆਂ ਜਾ ਰਹੀਆਂ, ਜਿਹੜੇ ਵਿਪਕਸ਼ ਵਾਲੇ ਵੱਖਰੇ ਵੱਖਰੇ ਇੰਸਟਾਗ੍ਰਾਮ ਤੇ ਜਾਂ ਬਾਕੀ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਆ?
ਜਿਹੜੇ ਨਕਲਾਂ ਉਤਾਰਦੇ, ਲੋਕਾਂ ਨੂੰ ਪਤਾ, ਮੇਰੇ ਬੱਚਿਆਂ ਨੂੰ ਪਤਾ, ਦੇਖਦੇ ਹੋ, ਉਹਨਾਂ ਨੂੰ ਪਤਾ ਵੀ ਇਹ ਸਾਡੇ ਪਾਪਾ ਦੇ ਪੈਰਾਂ ਵਰਗੇ ਵੀ ਨਹੀਂ ਗੇ।
ਹੂੰ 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 ਹੂੰ
ਨਕਲਾਂ ਕੌਣ ਉਤਾਰਦਾ? ਮਜੀਠੀਆ। ਇੱਕ ਮਜੀਠੀਆ ਗੱਲ ਆਈ, ਉਹ ਮਜੀਠੀਆ ਖਤਮ ਹੋ ਗਿਆ ਕੰਮ, ਗੇਮ ਖਤਮ ਹੋ ਗਈ।
ਹੂੰ
ਆਪ ਤਾਂ ਖਤਮ ਹੋਣਾ ਹੀ ਹੋਣਾ ਸੀ, ਅਕਾਲੀ ਦਲ ਹੀ ਖਤਮ ਹੋਇਆ ਸਾਰਾ। ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਸੀਗੀ, ਲੋਕ ਅਕਾਲੀ ਦਲ ਨਾਲ ਪਿਆਰ ਕਰਦੇ ਸੀਗੇ, ਪਰ ਮਜੀਠੀਆ ਸਾਹਿਬ ਦੀ ਕਿਰਪਾ ਦੇ ਨਾਲ ਦੋਵੇਂ ਸਾਰੇ ਭਣੋਈਏ ਨੇ ਪੰਜਾਬ ਚੋਂ ਪਾਰਟੀ ਖਤਮ ਕਰ, ਸਮਝ ਗਏ?
ਹੂੰ ਹੂੰ ਹੂੰ
ਉਹ ਨਕਲਾਂ ਤਾਰ ਦਿੰਦਾ ਮੇਰੀਆਂ, ਇਹ ਕਿਉਂ ਨਹੀਂ ਤਾਰਦੇ ਵੀ ਇਹਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ ਆ? ਉਹ ਲੋਕਾਂ ਨੂੰ ਦੱਸਣ ਨਹੀਂ ਵੀ ਕਿਤੇ ਪੰਜ ਮਰਲੇ ਛਡਾਈ, ਉਹ ਉਦਾਂ ਹੀ ਬਾਹਰ ਦੇ ਦਿੰਦੇ, ਉਹਨਾਂ ਕੋਲ ਕੁਝ ਹੈ ਨਹੀਂ ਕਹਿਣ ਲਈ।
ਹੂੰ
ਉਹ ਕਹਿਣ ਨਾ kuldeep dhaliwal ਦੇ ਖਿਲਾਫ ਕੁਝ, ਨਕਲਾਂ ਤਾਰ ਦੀ ਕਿਹੜੀ ਗੱਲ ਹੈ, ਜਿਹਦੀ ਮਰਜ਼ੀ ਮੈਂ ਤੁਹਾਡੀ ਤਾਰ ਦਿੰਦਾ, ਨਕਲ ਤੇ ਹਰ ਬੰਦੇ ਦੀ ਤਾਰ ਦਈਦੀ। ਪਰ ਮੈਨੂੰ ਗੁੱਸਾ ਵੀ ਨਹੀਂ, ਕੋਈ ਗੱਲ ਨਹੀਂ, ਉਹ ਕਰ ਲੈਣ ਆਪਣਾ, ਠੀਕ ਹੈ, ਕੋਈ ਇਹ ਕਿਹੜੀ ਵੱਡੀ ਗੱਲ ਹੈ। ਆਪਾਂ ਨੂੰ ਕੰਮ ਨਾ, ਪੰਜਾਬ ਦੇ ਲੋਕ ਕੰਮ ਵੇਖਦੇ ਸਰ। ਪੰਜਾਬ ਦੇ ਲੋਕ ਮਜੀਠੀਏ ਦੀ ਨਕਲਾਂ ਥੋੜ੍ਹੀਆਂ ਵੇਖਦੇ। ਮਜੀਠੀਆ ਰਿਜੈਕਟਡ ਮਾਲ ਹੈ, ਨਾ ਨਾ ਉਹ ਸਰਪੰਚ, ਨਾ ਪੰਚ, ਨਾ ਲੰਬੜਦਾਰ, ਨਾ ਚੌਂਕੀਦਾਰ, ਨਾ ਐਮਐਲਏ, ਨਾ ਕਦੇ ਐਮਪੀ, ਪਾਰਟੀ ਦਾ ਉਹਦੇ ਕੋਲ ਕੋਈ ਅਹੁਦਾ ਨੀਗਾ, ਉੱਦਾਂ ਹੀ ਤੁਰਿਆ ਫਿਰਦਾ। ਉਹ ਸੁਖਬੀਰ ਨੇ ਅਰਕਾ ਟਿਕਟ ਵੀ ਨਹੀਂ ਦਿੱਤੀ, ਖਡੂਰ ਸਾਹਿਬ ਤੋਂ ਮੰਗਦਾ ਸੀ, ਮਾੜੀ ਉਹਨਾਂ ਇਹ ਹੋਈ ਸਭ ਦੇਖ ਸੀਗਾ ਵਿਹਲਾ, ਉਹ ਨਕਲਾਂ ਤਾਰਦੇ ਹੀ ਆ, ਉਹਨੂੰ ਨਕਲਚੀ ਬਣ ਜਾਣਾ ਚਾਹੀਦਾ।
ਹੂੰ ਹੂੰ
ਹਾਂ,
ਮੁਕਾਬਲਾ ਕਿਵੇਂ ਦਾ ਮੰਨਦੇ ਹੋ? ਅੰਮ੍ਰਿਤਸਰ 'ਚ ਚਾਰ ਉਮੀਦਵਾਰ ਹੈ ਜਿਨ੍ਹਾਂ ਦੀ ਇੱਕ ਦੂਜੇ ਨਾਲ ਟੱਕਰ ਹੈ। ਤੁਸੀਂ ਆਪਣੀ ਟੱਕਰ ਕਿਹਦੀ ਕਿਹਦੇ ਨਾਲ ਮੰਨਦੇ?
ਨਹੀਂ ਨਹੀਂ,
ਕਿਉਂਕਿ ਸੱਤਾ ਦੇ ਵਿੱਚ ਤੁਹਾਡੀ ਸਰਕਾਰ ਵੀ ਹੈ।
ਮੁਕਾਬਲੇ ਚੋਂ ਨਿਕਲ ਗਿਆ, ਮੁਕਾਬਲੇ ਚੋਂ ਨਿਕਲ ਗਿਆ ਕੰਮ।
ਹੂੰ
ਮਤਲਬ ਜਿਹੜੇ ਦੋ ਕੈਂਡੀਡੇਟ ਸੀਗੇ ਬੀਜੇਪੀ ਦਾ ਤੇ ਅਕਾਲੀ ਦਲ ਦਾ, ਉਹ ਤੇ ਅੱਜ ਤੋਂ ਦਸ ਦਿਨ ਪਹਿਲਾਂ ਹੀ ਮੈਦਾਨ ਚੋਂ ਬਾਹਰ ਹੋ ਗਏ, ਉਹ ਤੇ ਮੁਕਾਬਲੇ 'ਚ ਸੀ।
ਹੂੰ
ਔਜਲਾ ਸਾਹਿਬ ਸੀਗੇ, ਔਜਲਾ ਸਾਹਿਬ ਵੀ ਤਿੰਨ ਚਾਰ ਦਿਨ ਤੋਂ ਆਊਟ। ਹੁਣ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਹੁਣ ਆਪਣੀ ਲੀਡ ਦਾ ਮੁਕਾਬਲਾ ਵੀ ਲੀਡ ਕਿੰਨੀ ਹੁੰਦੀ।
ਹੂੰ
ਹਾਂ, ਉਹ ਲੀਡ ਦੀ ਲੜਾਈ ਲੜ ਰਹੇ ਕਿ ਲੀਡ ਕਿੰਨੀ ਹੁੰਦੀ। ਹਾਂ,
ਇੱਕ ਕਾਗਜ਼ ਸਾਡੇ ਕੋਲ ਜਿਹਦੇ 'ਚ ਕੰਮ ਦਿਖਾਏ ਗਏ ਹੈ ਜਿਹੜੇ ਦੋ ਸਾਲਾਂ 'ਚ ਤੁਸੀਂ ਅਜਨਾਲੇ ਹਲਕੇ 'ਚ ਕੀਤੇ ਹੈ।
ਰਿਪੋਰਟ ਕਾਰਡ ਹੈ
ਵਾਕਈ ਇਹ ਰਿਪੋਰਟ ਕਾਰਡ ਹੈ? ਵਾਕਈ ਰਿਪੋਰਟ ਕਾਰਡ ਹੈ ਜਾਂ ਸਿਰਫ ਲੋਕਾਂ ਦਾ ਵੋਟ ਬੈਂਕ ਹਾਸਲ ਕਰਨ ਲਈ ਕੀਤਾ ਜਾਂਦਾ?
ਸਰ ਜੀ, ਇਹ ਇਹ ਦੇਖੋ, ਇੱਕ ਲੱਖ ਕਾਪੀ ਨਾਲੇ 'ਚ ਵੰਡੀ ਹੈ, ਕੱਲੀ ਕੱਲੀ ਚੀਜ਼ ਲਿਖੀ, ਕਿਹੜੀ ਸੜਕ ਬਣਾਈ, ਕਿਹੜਾ ਕੀ ਕੁਝ ਕੀਤਾ, ਕਿਹੜਾ ਸਕੂਲ ਦੀ ਬਿਲਡਿੰਗ ਬਣੀ, ਕਿਹੜਾ ਮਤਲਬ ਹਰ ਚੀਜ਼ ਆ, ਲੋਕਾਂ ਨੂੰ ਪਤਾ ਕਿੱਦਾਂ ਦੇ ਪੁਲ ਬਣ ਗਏ, ਕੀ ਕੁਝ ਹੋਇਆ।
ਹੂੰ
ਇਹ ਕੋਈ ਐ ਥੋੜਾ ਉਹ ਬੋਲ ਕੇ ਥੋੜਾ ਸਟੇਜ ਤੇ ਕਹੀ ਜਾਂਦੇ ਵੀ ਰਿਪੋਰਟ ਕਾਰਡ। ਇੱਕ ਲੱਖ ਕਾਪੀ ਨਾਲੇ 'ਚ ਘਰ ਘਰ ਭੇਜੀ।
ਹੂੰ
ਔਰ ਮੈਂ ਪਹਿਲਾ ਉਮੀਦਵਾਰ ਹਾਂ ਜਿਹਨੇ ਲੋਕਾਂ ਨੂੰ ਕਿਹਾ ਕਿ ਜੇ ਦੋ ਸਾਲ 'ਚ ਕੰਮ ਕੀਤਾ ਵੋਟ ਪਾਓ, ਨਹੀਂ ਤਾਂ ਨਾ ਪਾਓ, ਕੋਈ ਗੱਲ ਨਹੀਂ।
ਹੂੰ
ਝੂਠ ਕਾਹਲੀ ਮਾਰਦਾ, ਲੋਕਾਂ ਨੇ ਵੋਟਾਂ ਪਾਈਆਂ ਆਪਾਂ ਨੂੰ। ਤੇ ਆਪਾਂ ਆਪਾਂ ਸਰ ਜ਼ਬਰਦਸਤ ਕੰਮ ਕੀਤਾ ਦੋ ਸਾਲ ਦੇ ਵਿੱਚ, ਕੋਈ ਥੋੜਾ ਕੰਮ ਨਹੀਂ ਕੀਤਾ। ਇਸ ਕਰਕੇ ਜਿਹੜੇ ਬੰਦੇ ਇਹ ਗੱਲ ਕਹਿੰਦੇ ਆ, ਉਹ ਉਹਨਾਂ ਆਪ ਕੁਝ ਨਹੀਂ ਕੀਤਾ।
ਹੂੰ
ਉਹ ਵਿਜ਼ਨ ਕਹਿੰਦੇ ਆ, ਸਾਡਾ ਵਿਜ਼ਨ ਆ ਜੀ ਉਹ, ਉਹ ਸਾਰਾ ਆਪਣਾ ਰਿਪੋਰਟ ਕਾਰਡ ਦਿਓ ਵੀ ਤੁਸੀਂ ਕੀਤਾ ਕੀ।
ਹੂੰ
ਵਿਜ਼ਨ ਦੀ ਕਿਹੜੀ ਗੱਲ ਹੈ? ਵਿਜ਼ਨ ਤੇ ਮੈਂ ਕਹਿ ਦੂੰਗਾ ਜੀ ਮੈਂ ਏਦਾਂ ਕਰ ਦੂੰਗਾ ਜੀ, ਮੈਂ ਉੱਦਾਂ ਕਰ ਦੂੰ, ਕਰ ਕੀ ਦੋਗੇ? ਜੋ ਤੁਹਾਡੇ ਕੋਲ ਟਾਈਮ ਮਿਲਿਆ ਤੁਸੀਂ ਉਦੋਂ ਨਹੀਂ ਕੀਤਾ। ਮੈਂ ਹੁਣ ਕਹੀ ਜਾਵਾਂ ਲੋਕ ਸਭਾ 'ਚ ਮੈਂ ਏਦਾਂ ਕਰ ਦੂੰ, ਉੱਦਾਂ ਕਰ ਦੂੰ, ਤੇ ਸਰ ਜੇ ਜਿਹੜਾ ਦੋ ਸਾਲ ਮਿਲੇ ਉਹਦਾ ਵੀ ਤਾਂ ਰਿਪੋਰਟ ਕਾਰਡ ਮੈਨੂੰ ਦੇਣਾ ਚਾਹੀਦਾ ਨਾ ਵੀ ਮੈਂ ਦੋ ਸਾਲ 'ਚ ਕੀ ਕੀਤਾ।
ਹੂੰ
ਉਹ ਹੈ ਵੀ ਮੈਂ ਦੋ ਸਾਲ 'ਚ ਕੀ ਕੀਤਾ।
ਹੂੰ
ਔਰ ਕੋਈ ਕੋਈ ਏਦਾਂ ਦੀ ਗੱਲ ਨਹੀਂ।
ਕਿੰਨੇ ਕਿੰਨੇ ਦੇ ਕੰਮ ਦਾ ਹੈਗਾ ਵਾ?
ਇਹ ਮੇਰਾ ਖਿਆਲ ਤਿੰਨ ਸੌ ਵੀਹ ਕਰੋੜ ਦੇ ਲਾਗੇ ਆ।
ਹੂੰ
ਔਰ ਮੇਰਾ ਟੀਚਾ ਸੀਗਾ ਕਿ ਮੈਂ ਆਪਣੇ ਅਜਨਾਲੇ ਹਲਕੇ ਤੇ ਸੱਤ ਸੌ ਕਰੋੜ ਦੇ ਕੰਮ ਕਰਾਉਣੇ, ਚਾਰ ਸੌ ਕਰੋੜ ਦੇ ਬਾਕੀ ਹੈ, ਤਿੰਨ ਸਾਲ ਸਮਾਂ ਵੀ ਬਾਕੀ ਹੈ।
ਹੂੰ ਕੱਲੇ ਅਜਨਾਲੇ ਹਲਕੇ 'ਚ ਹੀ ਕਰਾਣੇ ਕਿ ਬਾਕੀ?
ਨਹੀਂ, ਇਹ ਤੇ ਅਜਨਾਲੇ ਦਾ ਮਿਥਿਆ ਸੀਗਾ, ਹੁਣ ਤਾਂ ਸਾਰਾ ਸ਼ਹਿਰ ਹੀ ਬਦਲਾਂਗੇ ਜੀ। ਸ਼ਹਿਰ ਦੇ ਬੜੇ ਬੜੇ ਵੱਡੇ ਮੁੱਦੇ ਆ, ਉਹ ਸ਼ਹਿਰ ਦੇ ਮਸਲੇ ਸਭ ਹੱਲ ਕਰਾਂਗੇ।
ਵਿਜ਼ਨ ਵਿਜ਼ਨ ਕੀ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ, ਕਿਉਂਕਿ ਲੋਕ ਸਭਾ ਦੇ ਚੋਣ ਹੈ, ਕਈ ਮੁੱਦੇ ਸੰਸਦ ਵਿੱਚ ਵੀ ਚੁੱਕਣੇ ਪੈਂਦੇ ਆ, ਵਿਜ਼ਨ ਕੀ ਲੈ ਕੇ ਜਾ ਰਹੇ? ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦਾ ਮੁੱਦਾ ਜਿਹੜਾ ਬੇਰੁਜ਼ਗਾਰੀ ਤੇ ਨਸ਼ੇ ਦਾ ਬਹੁਤ ਵੱਡਾ ਮੁੱਦਾ, ਜਿਹੜਾ ਅੱਜ ਤੱਕ ਸ਼ਾਇਦ ਹੱਲ ਨਹੀਂ ਹੋ ਪਾਇਆ।
ਨਹੀਂ, ਜਿਹੜਾ ਵਿਜ਼ਨ ਹੈ ਆਪਣਾ ਵਿਜ਼ਨ ਹੈ ਕਿ ਅੰਮ੍ਰਿਤਸਰ ਚੋਂ ਇੰਡਸਟਰੀ ਖਤਮ ਹੋ ਗਈ, ਇੰਡਸਟਰੀ ਲੈ ਕੇ ਆਉਣੀ ਸਭ ਤੋਂ ਜ਼ਰੂਰੀ ਹੈ। ਨੰਬਰ ਦੋ, ਜਿਹੜਾ ਟ੍ਰੇਡ ਹੈ ਸਾਡਾ, ਟ੍ਰੇਡ ਸਾਡਾ ਅੰਮ੍ਰਿਤਸਰ 'ਚ ਖਤਮ ਹੋ ਗਿਆ, ਟ੍ਰੇਡ ਨੂੰ ਦੁਬਾਰਾ ਬਹਾਲ ਕਰਨਾ, ਮਜ਼ਬੂਤ ਕਰਨਾ, ਉਹ ਉਹ ਆਪਣੀ ਸਭ ਤੋਂ ਵੱਡੀ ਡਿਊਟੀ ਹੈ।
ਹੂੰ
ਔਰ ਨੰਬਰ ਤਿੰਨ, ਆਪਾਂ ਇੱਕ ਇੰਟਰਨੈਸ਼ਨਲ ਯੂਨੀਵਰਸਿਟੀ, ਇੱਕ ਆਪਾਂ ਇੰਟਰਨੈਸ਼ਨਲ ਕੀ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਬਣਾਵਾਂਗੇ ਔਰ ਸਪੋਰਟਸ ਹੱਬ ਬਣਾਵਾਂਗੇ।
ਹੂੰ
ਇੱਕ ਮੇਰੇ ਮਨ ਦੇ ਵਿੱਚ ਇਹ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਫਿਲਮ ਸਿਟੀ ਜਿਹੜੀ ਉਹ ਬਣਾਈ ਜਾਵੇ, ਜਿੱਥੇ ਫਿਲਮਾਂ ਦੀ ਆ ਕੇ ਸ਼ੂਟਿੰਗ ਹੋਵੇ ਵਧੀਆ ਢੰਗ ਦੇ ਨਾਲ ਤੇ ਸਾਡੇ ਅੰਮ੍ਰਿਤਸਰ ਦੇ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ।
ਹੂੰ
ਤੇ ਕਾਫੀ ਕਾਫੀ ਕੰਮ ਹੈ, ਪਰ ਇੱਕ ਸ਼ਹਿਰ ਦਾ ਸਭ ਤੋਂ ਮਾੜੀ ਗੱਲ ਇਹ ਹੈ ਕਿ ਸ਼ਹਿਰ ਦੇ ਲੋਕ ਵਿਚਾਰੇ ਕਹਿੰਦੇ ਜੀ ਸਾਡਾ ਪਹਿਲਾਂ ਸੀਵਰੇਜ ਪਵਾ ਕੇ ਦਿਓ, ਪਝੱਤਰ ਸਾਲ ਹੋ ਗਏ ਸੀਵਰੇਜ ਖਰਾਬ ਹੋਏ ਨੂੰ, ਸ਼ਹਿਰ ਦੇ ਲੋਕ ਗੰਦਾ ਪਾਣੀ ਪੀਂਦੇ, ਸਮਝੇ ਕੀ ਗੱਲ?
ਹੂੰ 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 ਹੂੰ
ਤੇ ਗੰਦਾ ਪਾਣੀ ਜਿਹੜਾ ਉਹਦਾ ਪ੍ਰਬੰਧ ਕਰਨਾ, ਚੰਗੇ ਪਾਣੀ ਦੀ ਸਪਲਾਈ ਦੇਣੀ, ਇਹ ਇਹ ਸਭ ਤੋਂ ਵੱਡਾ ਮੁੱਦਾ।
ਹੂੰ ਹੂੰ ਜੇ ਲੋਕਾਂ ਦੀ ਗੱਲ ਕਰੀਏ ਤੇ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਹਾਂ,
ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਲੋਕ ਦਲੇਰ ਦੇ ਨਾਮ ਤੇ ਵੀ ਜਾਣਦੇ ਆ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਲੋਕ ਸਭਾ ਚੋਣ ਹੋਈ ਸੀ ਆਮ ਆਦਮੀ ਪਾਰਟੀ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਲੜਿਆ ਸੀ, ਕਿਉਂਕਿ ਹੋਰ ਕੋਈ ਲੜਨ ਨੂੰ ਤਿਆਰ ਨਹੀਂ ਸੀ।
ਸਰ ਗੱਲ ਇਹ ਹੈ ਕਿ ਜੇ ਅੱਜ ਮੈਂ ਮੰਤਰੀ ਹਾਂ ਜਾਂ ਅੱਜ ਫਿਰ ਮੈਨੂੰ ਪਾਰਟੀ ਨੇ ਲੋਕ ਸਭਾ ਲਈ ਉਤਾਰਿਆ, ਤੇ ਜਿਹੜਾ ਬੰਦਾ ਪਾਰਟੀ ਪ੍ਰਤੀ ਵਫਾਦਾਰ ਰਹਿੰਦਾ, ਆਪਣੇ ਲੀਡਰ ਪ੍ਰਤੀ ਵਫਾਦਾਰ ਰਹਿੰਦਾ, ਇਮਾਨਦਾਰੀ ਨਾਲ ਕੰਮ ਕਰਦਾ, ਤੇ ਪਾਰਟੀ ਉਹਨੂੰ ਦਿੰਦੀ। ਉੱਨੀ ਦੇ ਵਿੱਚ ਕੋਈ ਬੰਦਾ ਇਲੈਕਸ਼ਨ ਨਹੀਂ ਲੜਦਾ, ਤੇ ਉਦੋਂ ਮੈਂ ਲੜੀ ਕਿਉਂਕਿ ਖਹਿਰੇ ਨੇ ਪਾਰਟੀ ਤੋੜਤੀ, ਪਾਰਟੀ ਦੀ ਬੜੀ ਬੁਰੀ ਹਾਲਤ ਸੀ, ਉਦੋਂ ਵੀ ਲੜੀ ਆਪਾਂ, ਪਾਰਟੀ ਬਚਾਈ ਆਪਾਂ।
ਹੂੰ ਹੂੰ
ਆਪਾਂ ਜੇ ਇਲੈਕਸ਼ਨ ਲੜੀ ਤੇ ਸੋਲਾਂ ਐਮਐਲਏ ਆ ਗਏ ਮਾਝੇ ਚੋਂ।
ਦੱਸੋ ਘਰੇ ਬਹਿ ਕੇ।
ਗੱਲ ਅਮਨ ਨੂੰ ਨਾਲ ਲੈ ਕੇ ਬਹੁਤ ਬੁਰੀ ਹਾਲਤ ਹੋ ਜਾਣੀ ਸੀ, ਸਮਝਦੇ ਕਿ ਨਹੀਂ ਗੱਲ?
ਹੂੰ ਹੂੰ
ਉਹ ਇਸ ਕਰਕੇ ਪਾਰਟੀ ਨੇ ਵਫਾਦਾਰੀ ਨੂੰ ਮੁੱਖ ਰੱਖ ਕੇ, ਪਾਰਟੀ ਨੇ ਮਤਲਬ ਜਿਹੜਾ ਸਾਡੀ ਇਮਾਨਦਾਰੀ ਨੂੰ ਮੁੱਖ ਰੱਖ ਕੇ ਜਿਹੜਾ ਦੁਬਾਰਾ ਮੈਦਾਨ 'ਚ ਉਤਾਰਿਆ।
ਹੂੰ ਜੇ ਗੱਲ ਕਰੀਏ ਤੇ ਹੁਣ ਲੋਕਾਂ ਦਾ ਸਹਿਯੋਗ ਕਿਹੋ ਜਿਹਾ ਮਿਲ ਰਿਹਾ?
ਹਾਂ, ਬਹੁਤ ਵਧੀਆ। ਮੈਂ ਹੁਣ ਤੱਕ ਮੈਂ ਸਤਾਰਾਂ ਮਾਰਚ ਤੋਂ ਕੰਪੇਨ ਸ਼ੁਰੂ ਕੀਤੀ, ਸੋਲਾਂ ਨੂੰ ਮੇਰੀ ਟਿਕਟ ਅਨਾਉਂਸ ਹੋਈ, ਮੈਂ ਅਗਲੇ ਦਿਨ ਲੱਗ ਗਿਆ। ਤੇ ਹੁਣ ਤੱਕ ਮੈਂ ਚਾਰ ਸੌ ਤੋਂ ਵੱਧ ਮੀਟਿੰਗਾਂ ਜਿਹੜੀਆਂ ਉਹ ਕਰਤੀਆਂ। ਉਹਦਾ ਨੁੱਕੜ ਮੀਟਿੰਗਾਂ ਕਰਦੇ, ਵੱਡੀਆਂ ਵੀ ਕੀਤੀਆਂ, ਪਰ ਜ਼ਿਆਦਾ ਅਸੀਂ ਨੁੱਕੜ ਮੀਟਿੰਗਾਂ ਕਰਦੇ। ਨੁੱਕੜ ਮੀਟਿੰਗਾਂ ਅਸੀਂ ਮਤਲਬ ਕਰਕੇ ਥੋੜ੍ਹਾ ਥੋੜ੍ਹਾ ਤੁਸੀਂ ਦੇਖਿਆ ਹੋਣਾ, ਇਹ ਨੁੱਕੜ ਮੀਟਿੰਗਾਂ ਹੁੰਦੀ ਹੈ ਜਿਹੜਾ ਤੁਸੀਂ ਪਾਰਟੀ ਦਾ ਉਸ ਵਾਰਡ ਦੇ ਵਿੱਚ, ਪਿੰਡ ਦੇ ਵਿੱਚ ਆਪਣੇ ਸਪੋਰਟਰਾਂ ਨੂੰ ਮਿਲਦੇ ਹੋ, ਆਪਣੇ ਪਾਰਟੀ ਵਰਕਰਾਂ ਨੂੰ ਮਿਲਦੇ ਹੋ, ਉਹਨਾਂ ਨਾਲ ਬੈਠਦੇ ਹੋ, ਤੁਹਾਨੂੰ ਪਤਾ ਲੱਗਦਾ। ਉਹ ਉਹ ਮੈਨੂੰ ਬਹੁਤ ਵਧੀਆ ਲੱਗਾ। ਤੁਸੀਂ ਦੇਖ ਲਓ ਕਿ ਚਾਰ ਸੌ ਮਤਲਬ ਮੀਟਿੰਗ ਹੋ ਗਈ। ਉੱਦਾਂ ਤੇ ਕਈ ਮੀਟਿੰਗਾਂ ਦੇ ਵਿੱਚ ਦੋ ਦੋ ਹਜ਼ਾਰ ਬੰਦਾ ਵੀ ਆ ਜਾਂਦਾ, ਹਜ਼ਾਰ ਹਜ਼ਾਰ ਵੀ ਆ ਜਾਂਦਾ, ਪਰ ਸੌ ਤੋਂ ਲੈ ਕੇ ਦੋ ਸੌ, ਢਾਈ ਸੌ, ਤਿੰਨ ਸੌ ਬੰਦਾ, ਇੰਨੀ ਸਾਡੀ ਐਵਰੇਜ ਹੁੰਦੀ ਹੈ ਕਿ ਯਾਰ ਇੰਨੀ ਐਵਰੇਜ ਰੱਖੀਏ। ਸੋ ਮਤਲਬ ਮੈਂ ਮੈਂ ਵਧੀਆ, ਬਹੁਤ ਬਹੁਤ ਹੀ ਰਿਸਪੌਂਸ ਵਧੀਆ।
ਜਿਸ ਹਿਸਾਬ ਨਾਲ ਬਿਜ਼ੀ ਸ਼ਡਿਊਲ ਹੈ ਤੁਹਾਡਾ, ਸਵੇਰੇ ਤੁਸੀਂ ਨਿਕਲਦੇ ਹੋ, ਰਾਤੀ ਦੋ ਵੀ ਵੱਜ ਜਾਂਦੇ, ਤਿੰਨ ਵੀ ਵੱਜ ਜਾਂਦੇ ਹੋ, ਖਾਣਾ ਖਾਣ ਦਾ ਟਾਈਮ ਮਿਲਦਾ ਵਾ?
ਨਹੀਂ, ਖਾਣਾ ਗੱਡੀ 'ਚ, ਖਾਣਾ ਗੱਡੀ 'ਚ।
ਡਿੱਬਾ ਘਰੋਂ ਲੈ ਕੇ ਆਉਂਦੇ? ਹੂੰ
ਮੈਂ ਅਜੇ ਬ੍ਰੇਕਫਾਸਟ ਵੀ ਨਹੀਂ ਕੀਤਾ, ਹੁਣ ਕਰੂੰਗਾ ਬ੍ਰੇਕਫਾਸਟ। ਤੇ ਖਾਣਾ ਕਿੱਥੇ ਖਾਣ ਦਾ ਟਾਈਮ ਮਿਲਦਾ, ਬਹੁਤ ਔਖਾ ਹੋ ਜਾਂਦਾ। ਕੱਲ੍ਹ ਇੱਕ ਰੋਟੀ ਖਾਧੀ, ਰਾਤ ਤਿੰਨ ਵਜੇ ਆ ਕੇ, ਢਾਈ ਵਜੇ ਫਿਰ ਇੱਕ ਰੋਟੀ ਖਾਧੀ।
ਹੂੰ
ਸਾਰੀ ਦਿਹਾੜੀ ਪਾਣੀ ਨਾਲ ਤੇ ਬਸ ਕੋਕ ਕਾਕ ਨਾਲ ਕੱਢਦੇ ਸੀ।
ਸੱਤਾ ਦੇ ਵਿੱਚ ਜੋ ਸਰਕਾਰ ਹੁੰਦੀ ਹੈ ਤੇ ਉਹਦਾ ਇੱਕ ਲੋਕ ਸਭਾ ਉਮੀਦਵਾਰ ਨੂੰ ਫਾਇਦਾ ਮਿਲਦਾ ਵਾ, ਲੇਕਿਨ ਜਦੋਂ ਕੁੰਵਰ ਵਿਜੇ ਪ੍ਰਤਾਪ ਵੀ ਨਾਲ ਹੋਣ, ਇੰਦਰਬੀਰ ਸਿੰਘ ਨਿੱਜਰ ਥੋੜੇ ਜਿਹੇ ਨਾਰਾਜ਼ ਚੱਲ ਰਹੇ ਹੋਣ, ਲੱਗਦਾ ਕਿ ਨੁਕਸਾਨ ਵੀ ਇਸ ਦਾ ਹੋ ਸਕਦਾ ਵਾ ਇੱਕ ਰਾਜਨੀਤਿਕ ਦੇ ਤੌਰ ਤੇ?
ਨਹੀਂ, ਕੋਈ ਕੋਈ ਬੰਦਾ ਨਹੀਂ ਨਾਰਾਜ਼ ਆ। ਅੰਮ੍ਰਿਤਸਰ ਦੇ ਵਿੱਚ ਵੇਖੋ, ਸਭ ਤੋਂ ਪਹਿਲਾਂ ਕੰਵਰ ਵਿਜੇ ਪ੍ਰਤਾਪ ਜੀ ਤੁਰੇ, ਸਭ ਤੋਂ ਪਹਿਲਾਂ ਟਿਕਟ ਮਿਲਦਾ, ਅਗਲੇ ਦਿਨ ਮੈਂ ਉਹਨਾਂ ਦੇ ਘਰ ਗਿਆ।
ਹੂੰ
ਉਹ ਸਭ ਤੋਂ ਪਹਿਲਾਂ ਉਹ ਤੁਰੇ। ਡਾਕਟਰ ਸਾਹਿਬ, ਡਾਕਟਰ ਨਿੱਜਰ ਤੇ ਮੇਰੇ ਭਰਾ ਨੇ ਵੱਡੇ, ਬਹੁਤ ਪਿਆਰ ਹੈ ਮੇਰਾ, ਉਦੋਂ ਬੜਾ ਕੰਮ ਕਰ ਰਹੇ ਆ। ਜੀਵਨ ਜੋਤ ਬਹੁਤ ਵਧੀਆ ਕੰਮ ਕਰ ਰਹੀ ਹੈ, ਡਾਕਟਰ ਗੁਪਤਾ ਬਹੁਤ ਸੋਹਣਾ ਕੰਮ ਕਰ ਰਹੇ ਐਮਐਲਏ, ਜਸਵੀਰ ਗਿੱਲ ਡਾਕਟਰ ਸਾਹਿਬ ਉਹ ਵੀ ਬਹੁਤ ਵਧੀਆ ਕੰਮ ਕਰ ਰਹੇ, ਸਾਡੇ ਸਾਰੇ ਐਮਐਲਏ। ਹੁਣ ਮੈਂ ਚੱਲਿਆ ਅਟਾਰੀ 'ਚ ਤੇ ਸਾਡੇ ਏਡੀਸੀ ਸਾਹਿਬ ਜਸਵਿੰਦਰ ਸਿੰਘ, ਉਹ ਵੀ ਬਹੁਤ ਟੌਪ ਦਾ ਕੰਮ ਕਰ
ਹੂੰ ਅਟਾਰੀ ਹਲਕੇ ਦੀ ਇੱਕ ਸਭ ਤੋਂ ਵੱਡੀ ਦਿੱਕਤ ਹੈ ਜਿਹੜੇ ਬਾਰਡਰ ਏਰੀਏ ਦੇ ਕਿਸਾਨ ਹੈ, ਜਿਹੜੀ ਫੈਂਸਿੰਗ ਤੋਂ ਦੂਸਰੇ ਪਾਸੇ ਜ਼ਮੀਨ ਹੈ, ਉਹਨਾਂ ਨੂੰ ਹਮੇਸ਼ਾ ਮੁਸ਼ਕਲ ਆਉਂਦੀ ਹੈ। ਲੋਕ ਸਭਾ ਦਾ ਉਮੀਦਵਾਰ ਜੋ ਵੀ ਹੁੰਦਾ ਵਾ ਉਹ ਵਾਅਦੇ ਕਰਦਾ ਵਾ, ਲੇਕਿਨ ਅੱਜ ਤੱਕ ਉਹਨਾਂ ਨੂੰ ਉਹ ਮੁਸ਼ਕਲ ਉਹਨਾਂ ਦੀ ਹੱਲ ਨਹੀਂ ਹੋਈ।
ਹੋਊਗੀ। ਕਿਸੇ ਨੇ ਸੀਰੀਅਸ ਨਹੀਂ ਲਿਆ, ਆਪਾਂ ਉਹਨਾਂ ਦੀ ਲੜਾਈ ਲੜਾਂਗੇ। ਆ ਮੈਂ ਲੜੂੰਗਾ, ਬਾਰਡਰ ਦੇ ਲੋਕਾਂ ਦੀ ਲੜਾਈ ਮੈਂ ਲੜੂੰਗਾ।
ਹੂੰ ਹੂੰ ਤੇ ਜੇ ਅਸੀਂ ਗੱਲ ਕਰੀਏ, ਹੁਣ ਤੁਸੀਂ ਅਟਾਰੀ ਹਲਕੇ ਜਾ ਰਹੇ ਹੋ, ਸਾਰਾ ਦਿਨ ਤੁਸੀਂ ਮੀਟਿੰਗਾਂ ਕਰਦੇ ਹੋ, ਲੱਗਦਾ ਕਿ ਜਿਹੜੇ ਨਤੀਜੇ ਆਉਣਗੇ ਉਹ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਆਉਣਗੇ?
ਹਾਂ, ਔਰ ਹੋਊਗੀ। ਹਾਂ
ਪੰਜਾਬ ਦੇ ਵਿੱਚ ਕਿਤੇ ਲੱਗਦਾ ਫਾਈਟ ਕਿਤੇ?
ਬਿਲਕੁਲ, ਤੇਰਾਂ ਜ਼ੀਰੋ, ਤੇਰਾਂ ਜ਼ੀਰੋ, ਤੇਰਾਂ ਜ਼ੀਰੋ ਮਾਨ ਸਾਹਿਬ, ਤੇਰਾਂ ਦਾ ਤੇਰਾਂ।
ਹੂੰ
ਤੁਸੀਂ ਰੋਜ਼ ਵੇਖੋ ਮਾਨ ਸਾਹਿਬ ਦੇ ਰੋਡ ਸ਼ੋਅ ਵੇਖੋ ਤੁਸੀਂ, ਕੱਲਾ ਮਾਨ ਸਾਹਿਬ ਹੀ ਆ, ਕੌਣ ਹੈ ਉਸ ਪੰਜਾਬ 'ਚ? ਕੋਈ ਬਾਜਵਾ ਬੂਜਵਾ, ਸੁਖਬੀਰ ਨੂੰ ਕੌਣ ਪੁੱਛਦਾ? ਕੋਈ ਹੈ ਹੀ ਨਹੀਂ, ਖਤਮ ਹੀ ਹੋ ਗਿਆ ਕੰਮ। ਬਾਜਵਾ ਸਾਹਿਬ, ਮਾਨ ਸਾਹਿਬ ਦੇ ਕਿੱਡੇ ਕਿੱਡੇ ਵੱਡੇ ਰੂਲ।
ਸੁਖਬੀਰ ਨੇ ਤਾਂ ਪੰਜਾਬ ਬਚਾਓ ਯਾਤਰਾ ਵੀ ਕੱਢੀ ਸੀ, ਉਹ ਕਹਿੰਦੇ ਸੀ ਆਮ ਆਦਮੀ ਪਾਰਟੀ ਤੋਂ ਬਚਾਉਣ ਲਈ ਕੱਢੀ ਹੈ।
ਉਹ ਪਰਿਵਾਰ ਬਚਾਓ ਹੀ, ਪੰਜਾਬ ਬਚਾਓ ਥੋੜੀ, ਪਰਿਵਾਰ ਬਚਾਓ ਵੀ ਸਾਨੂੰ ਬਚੇ ਹੈਗੇ ਦਾ, ਉਹ ਵੀ ਨਹੀਂ ਬਚਿਆ।
ਹੂੰ
ਉਹ ਵੀ ਉਹਨਾਂ ਦੇ ਪਰਿਵਾਰ ਦੇ ਨੇੜੇ ਬੰਦੇ, ਉਹ ਵੀ ਛੱਡ ਕੇ ਭੱਜ ਗਏ।
ਹਰਸਿਮਰਤ ਬਾਦਲ।
ਬਹੁਤ ਬੁਰੀ ਤਰ੍ਹਾਂ ਹਾਰ ਹੋ ਗਈ, ਬਹੁਤ ਬੁਰੀ ਤਰ੍ਹਾਂ, ਹਾਂ, ਬਹੁਤ ਬੁਰੀ ਤਰ੍ਹਾਂ ਹਾਰ ਹੋ ਗਈ।
ਸੋ।